ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਲਾਕਾ ਨਿਵਾਸੀਆਂ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਹੈ ਕਿ ਜੋ ਪਿੰਡ ਬੱਬੇ ਹਾਈ ਦਾ ਮੇਲਾ 30 31 ਅਗਸਤ ਨੂੰ ਸਦੀਆਂ ਤੋਂ ਲੱਗਦਾ ਆ ਰਿਹਾ ਜੋ ਮਨਾਉਂਦੇ ਰਹੇ ਆ ਤੇ ਮਨਾਇਆ ਜਾਣਾ ਸੀ ਉਹਦੇ ਵਿੱਚ ਇੱਕ ਤਬਦੀਲੀ ਕੀਤੀ ਗਈ ਹੈ ਕਿ 30 31 ਅਗਸਤ ਨੂੰ ਖੇਡਾਂ ਤੇ ਉਸੇ ਤਰ੍ਹਾਂ ਚੱਲਣਗੀਆਂ ਪਰ ਜਿਹੜਾ ਸੱਭਿਆਚਾਰ ਪ੍ਰੋਗਰਾਮ 31 ਤੀਕ ਨੂੰ 12 ਵਜੇ ਸ਼ੁਰੂ ਹੋਣਾ ਸੀ ਉਹ ਅਸੀਂ ਕੈਨਸਲ ਕੀਤਾ ਕਿ ਪੰਜਾਬ ਵਿੱਚ ਹੜ੍ਹਾਂ ਨਾਲ ਜੋ ਕਰੋਪੀ ਹੋਈ ਹੈ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਲੋਕ ਬੜੇ ਮਜੂਸ ਨੇ ਪਰ ਇਸ ਮਾਹੌਲ ਦੇ ਵਿੱਚ ਇਹ ਜਸ਼ਨ ਮਨਾਉਣੇ ਜਿਹੜੇ ਉਹ ਠੀਕ ਨਹੀਂ ਇਸ ਕਰਕੇ ਹੀ ਪ੍ਰੋਗਰਾਮ ਜਿਹੜਾ ਕੈਨਸਲ ਕੀਤਾ ਔਰ ਇਹ ਵੀ ਪ੍ਰੋਗਰਾਮ ਬਣਾਇਆ ਕਿ ਜਿਹੜੇ ਪੈਸੇ ਅਸੀਂ ਇੱਥੇ ਖਰਚਣੇ ਨੇ ਉਹ ਜਿਹੜੇ ਹਰ ਪੀਤ ਲੋਕ ਨੇ ਜਿਹੜੇ ਚੀਜ਼ ਵੀ ਉਹਨਾਂ ਨੂੰ ਲੋੜ ਸਮਾਨ ਦੀ ਹੋਵੇ ਉੱਥੇ ਪਹੁੰਚਾਇਆ ਜਾਏ ਫੇਰ ਅਸੀਂ ਇਹ ਪ੍ਰੋਗਰਾਮ ਬਣਾਇਆ ਕਿ 300 ਬੋਰੀ ਜਿੱਦਿਆ ਚੋਕਰ ਦੀ ਔਰ 30-35 ਟਰਾਲੀਆਂ ਚੂੜੀਆਂ ਦੀਆਂ ਉੱਥੇ ਪਹੁੰਚਾਵਾਂਗੇ ਸਰਾਵਾਂ ਪਿੰਡ ਵਿੱਚ ਉੱਥੇ ਸਟੋਰ ਕਰਦੇਾਂਗੇ ਔਰ ਸਾਡੇ ਵਰਕਰ ਜਿਹੜੇ ਨੇ ਸਰਕਾਰ ਸੁਪੰਚ ਨੇ ਉਹ ਉਹਨਾਂ ਪ੍ਰਭਾਵਿਤ ਪਿੰਡਾਂ ਵਿੱਚ ਆਪਣੇ ਤਰੀਕੇ ਦੇ ਨਾਲ ਲੋੜਵੰਦ ਲੋਕਾਂ ਨੂੰ ਦੇਣਗੇ ਇਹ ਸਰਕਾਰ ਵਿੱਚ ਦੂਜੀ ਵਾਰ ਹੜਾਏ ਨੇ ਇਹ ਵੀ ਜੋ ਤਜਰਬਾ ਹੋਇਆ ਪਿਛਲੀ ਵਾਰ ਵੀ ਅਸੀਂ ਪੁਰਾਣੇ ਸ਼ਾਲਾ ਸਾਈਡ ਤੇ ਬਹੁਤ ਨੁਕਸਾਨ ਹੋਇਆ ਸੀ ਤੇ ਅਸੀਂ ਸਮਾਨ ਲੈ ਗਏ ਸੀ ਉਹ ਲੋਡਵੰਦ ਰਹਿ ਗਏ ਤੇ ਲੋਕ ਖੋਹਮੇ ਹੀ ਪਾਉਂਦੇ ਨੇ ਇਸ ਕਰਕੇ ਮੈਂ ਇਹ ਮਹਿਸੂਸ ਕੀਤਾ ਕਿ ਇਹਨੂੰ ਇੱਕ ਤਾਂ ਸਟੋਰ ਕਰ ਦਈਏ ਤੇ ਹੌਲੀ-ਹੌਲੀ ਜਿਹੜਾ ਇਹ ਸਮਾਨ ਜਿਹੜਾ ਇਹ ਵੰਡਿਆ ਜਾਏ ਤੇ ਪ੍ਰਧਾਨ ਜੀ ਨੇ 31 ਤਰੀਕ ਨੂੰ ਸਵੇਰੇ 10 ਵਜੇ ਆਇਣਾ ਹੈ ਸਾਡੇ ਜ਼ਿਲ੍ਹੇ ਵਿੱਚ ਤੇ ਪ੍ਰਭਾਵਿਤ ਜੋਹੜਾ ਤੋਂ ਲੋਕ ਨੇ ਹਲਕਾ ਵਜੋਂ ਜਾਣਾ ਤੇ ਬਟਾਲਾ ਹਲਕਾ ਨਸ਼ਾਰਾ ਮੱਝਾ ਸਿੱਤੋਂ ਉਹਨਾਂ ਨੇ ਇਸ ਮਗਰੀ ਦਾ ਜਿਹੜਾ ਵਹੀਕਲ ਨੇ ਇਹਨੂੰ ਰਵਾਨਾ ਕਰਨਾ ਆ ਉਤੋਂ ਬਾਅਦ ਡੇਰੇ ਜਾਣਾ ਫਿਰ ਸਾਡੇ ਹਲਕੇ ਵਿੱਚ ਆਉਣਗੇ ਫਰਾਵਾ ਪਿੰਡ ਜਾਣਗੇ ਲਾਗੇ ਅਬਦੁਸ਼ਨੀਆ ਲਾਗੇ ਸਿੰਘੋ ਵਾਲਿਆ ਉੱਥੇ ਲੋਕ ਇਕੱਠੇ ਹੋਣਗੇ ਉਹਦੀਆਂ ਮੁਸ਼ਕਲਾਂ ਵੀ ਸੁਣਨਗੇ ਔਰ ਹੋਰ ਜਿਹੜੀਆਂ ਇਹਨਾਂ ਚੀਜ਼ਾਂ ਤੋਂ ਇਲਾਵਾ ਚੀਜ਼ਾਂ ਹੋਣਗੀਆਂ ਉਹ ਵੀ ਅਸੀਂ ਦੇਾਂਗੇ ਉਤੋਂ ਬਾਅਦ ਦੀਨਾ ਨਗਰ ਜਾਣਾ ਫਿਰ ਉਹਨਾਂ ਨੇ ਜ਼ਿਲ੍ਹਾ ਪਠਾਨਕੋੜੀ ਭਵਾਲ ਕੇ ਤੇ ਬੜਾ ਨੁਕਸਾਨ ਹੋਇਆ ਇੱਕ ਫਰੋੜ ਦੇ ਲਾਗੇ ਉੱਥੇ ਮੁਸ਼ਕਲਾਂ ਸੁਣਨੀਆਂ ਨੇ ਤੇ ਉਹਦੇ ਸਮਾਨ ਵੀ ਦੇਣਾ ਹੈ ਸਾਡੇ ਵਰਕਰਾਂ ਇਕੱਠਾ ਕੀਤਾ ਹੈ ਉਸ ਤੋਂ ਬਾਅਦ ਫਿਰ ਆਣ ਕੇ 4:30 ਤਰੀਕ ਨੂੰ ਜੇਤੂ ਖਿਡਾਰੀਆਂ ਨੂੰ ਉਹ ਨਾਮ ਦੇਣਗੇ ਮੇਰੀ ਇਹੋ ਬੇਨਤੀ ਹੈ ਵੀਰੋ ਕਿ ਖੇਡਾਂ ਵੇਖਣ ਜਰੂਰ ਆਇਓ ਕਿ ਇਸ ਵਾਰ ਵੀ ਜੋ ਮਾਲੀ ਦੀ ਕੁਸ਼ਤੀ ਹੈ ਉਹਦੇ ਵਿੱਚ ਈਰਾਨ ਤੋਂ ਜਿਹੜਾ ਪਹਿਲਵਾਨ ਆ ਉਹ ਜਲਾਲ ਆ ਰਿਹਾ ਤੇ ਹਿੰਦੁਸਤਾਨ ਦਾ ਜਿਹੜਾ ਪਹਿਲਵਾਨ ਹੈ ਗਿੰਦਰ ਮੁਸਤਾਫਾ ਖਾੜੇ ਤੋਂ ਇਹਨਾਂ ਦੋਵਾਂ ਦੀ ਕੁਸ਼ਤੀ ਹੋਣੀ ਹੈ ਤੇ ਜਿੱਤ ਹਾਰਤ ਜਿਹੜੀ ਆ ਉਹ ਹੁੰਦੀ ਆ ਪਰ ਪ੍ਰਧਾਨ ਜੀ ਇਹਨਾਂ ਨੂੰ ਆਪ ਜਿਹੜੇ ਇਨਾਮ ਵੰਡਣਗੇ ਇਸ ਲਈ ਮੇਰੀ ਬੇਨਤੀ ਹੈ ਕਿ ਮਾਲੀ ਜੀ ਕੁਸ਼ਤੀ ਜ਼ਰੂਰ ਵੇਖਣ ਆਇਓ ਤੇ ਕਬੱਡੀ ਵੀ ਵੇਖੋ ਦੌੜਾ ਵੀ ਵੇਖੋ ਤੇ ਇਹੋ ਮੇਰਾ ਸੁਨੇਹਾ ਹੈ ਕਿ ਬੱਚਿਆਂ ਨੂੰ ਵੀ ਨਾਲ ਲਿਓ ਤਾਂ ਜੋ ਉਹਨਾਂ ਨੂੰ ਵੀ ਖੇਡਾਂ ਦਾ ਜਿਹੜਾ ਜ਼ਿਆਰ ਬਣੇ ਉਹਨਾਂ ਨੂੰ ਸ਼ੌਕ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ